ਅੱਜ ਆਮ ਆਦਮੀ ਪਾਰਟੀ ਨੂੰ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਪੱਡਾ ਵਿੱਚ ਉਸ ਸਮੇਂ ਭਾਰੀ ਬਲ ਮਿਲਿਆ, ਜਦੋਂ ਸੈਂਕੜੇ ਵੱਖ-ਵੱਖ ਪਾਰਟੀਆਂ ਨਾਲ ਜੁੜੇ ਲੋਕਾਂ ਨੇ ਬਲਾਕ ਸੰਮਤੀ ਮੈਂਬਰ ਰੇਸ਼ਮ ਸਿੰਘ ਪੱਡਾ ਦੀ ਪ੍ਰੇਰਣਾ ਸਦਕਾ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਦਾ ਐਲਾਨ ਕਰ ਦਿੱਤਾ। ਸੀਨੀਅਰ ਯੂਥ ਕਾਂਗਰਸੀ ਆਗੂ ਸ਼ਮਸ਼ੇਰ ਸਿੰਘ ਪੱਡਾ ਦੇ ਗ੍ਰਹਿ ਵਿਖੇ ਰੱਖੇ ਗਏ ਸਮਾਗਮ ਵਿੱਚ ਹਲਕਾ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਪਹੁੰਚੇ, ਜਿੱਥੇ ਕਿ ਸ਼ਮਸ਼ੇਰ ਸਿੰਘ ਸ਼ੇਰਾ ਅਤੇ ਹੋਰ ਵੱਖ-ਵੱਖ ਆਗੂਆਂ ਵੱਲੋਂ ਗੁਰਦੀਪ ਸਿੰਘ ਰੰਧਾਵਾ ਦਾ ਨਿੱਘਾ ਸਵਾਗਤ ਕੀਤਾ ਗਿਆ। ਗੁਰਦੀਪ ਸਿੰਘ ਰੰਧਾਵਾ ਨੇ ਆਪਣੇ ਭਾਸ਼ਣ ਦੌਰਾਨ ਆਮ ਆਦਮੀ ਪਾਰਟੀ ਵੱਲੋਂ ਚਾਰ ਸਾਲਾਂ ਦੇ ਕਾਰਜਕਾਲ ਦੌਰਾਨ ਕਰਾਏ ਗਏ ਕੰਮਾਂ ਦੀਆਂ ਉਪਲਬਧੀਆਂ ਤੋਂ ਜਾਣੂ ਕਰਵਾਇਆ ਗਿਆ। ਗੁਰਦੀਪ ਰੰਧਾਵਾ ਨੇ ਪਿੰਡ ਵਾਸੀਆਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਜੋ ਵੀ ਉਹਨਾਂ ਦੇ ਕੰਮ ਹਨ, ਉਹ ਮੇਰੇ ਕੋਲ ਲੈ ਕੇ ਆਉਣ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇਗਾ। ਇਸ ਮੌਕੇ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਆਏ ਵਰਕਰਾਂ ਨੂੰ ਗੁਰਦੀਪ ਸਿੰਘ ਰੰਧਾਵਾ ਵੱਲੋਂ ਪਾਰਟੀ ਦੇ ਨਿਸ਼ਾਨ ਵਾਲੇ ਸਰੋਪੇ ਪਾ ਕੇ ਪਾਰਟੀ ਵਿੱਚ ਸ਼ਾਮਲ ਹੋਣ ਤੇ ਨਿੱਘਾ ਸਵਾਗਤ ਕੀਤਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਹਲਕਾ ਕਾਦੀਆਂ ਤੋਂ ਸ਼ੁਰੂ ਕੀਤੀ ਗਈ ਪੰਜਾਬ ਬਚਾਓ ਮਿਸ਼ਨ ਮੁਹਿੰਮ ਤੇ ਵੱਡੇ ਸਵਾਲ ਚੁੱਕੇ ਗਏ ਤੇ ਉੱਥੇ ਹੀ ਬੀਤੇ ਕੱਲ ਮੋਗਾ ਵਿਖੇ ਯੁੱਧ ਨਸ਼ਾ ਵਿਰੁੱਧ ਦੂਜੀ ਮੁਹਿੰਮ ਤਹਿਤ ਡਿਫੈਂਸ ਕਮੇਟੀਆਂ ਨਾਲ ਰੱਖੀ ਗਈ ਰੈਲੀ ਵਿੱਚ ਡੀਜੀਪੀ ਪੰਜਾਬ ਵੱਲੋਂ ਕੀਤੇ ਗਏ ਸੰਬੋਧਨ ਤੇ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਕੇਂਦਰ ਨੂੰ ਲਿਖੀ ਗਈ ਚਿੱਠੀ ਤੇ ਗੁਰਦੀਪ ਸਿੰਘ ਰੰਧਾਵਾ ਵੱਲੋਂ ਪਲਟਵਾਰ ਕੀਤਾ ਗਿਆ। Bureau report, all Punjab news.
ਦੇਖੋ, ਬੜੀ ਵੱਡੀ ਖੁਸ਼ੀ ਵਾਲੀ ਗੱਲ ਆ ਕਿ ਆਮ ਆਦਮੀ ਪਾਰਟੀ ਦਾ ਪਰਿਵਾਰ ਵੱਡਾ ਹੋਇਆ। ਵੱਖ-ਵੱਖ ਪਾਰਟੀਆਂ 'ਚ ਸੀਗੇ ਪੁਰਾਣੇ ਪਿੰਡ ਪੱਡੇ ਤੋਂ, ਜਿਨ੍ਹਾਂ ਨੇ ਫੈਸਲਾ ਕੀਤਾ ਉਹਨਾਂ ਪਾਰਟੀਆਂ ਨੂੰ ਅਲਵਿਦਾ ਕਹਿ ਕੇ ਅੱਜ ਆਮ ਆਦਮੀ ਪਾਰਟੀ 'ਚ ਜੁਆਇਨ ਹੋਏ ਨੇ। ਮੈਂ ਸਾਰਿਆਂ ਦਾ ਪਾਰਟੀ 'ਚ welcome ਕਰਦਾ, ਜੀ ਆਇਆਂ ਕਹਿੰਦਾ।
ਕਿੰਨੇ ਪਰਿਵਾਰ ਸਰ ਸ਼ਾਮਲ ਹੈ ਜੀ?
ਮੈਨੂੰ ਲੱਗਦਾ ਸੌ ਪਰਿਵਾਰ ਦੇ ਕਰੀਬ ਹੋਊਗਾ ਅੱਜ ਪਰਿਵਾਰ। ਸੌ ਪਰਿਵਾਰ ਜਿਹੜਾ ਪਿੰਡ ਪੱਡੇ 'ਚੋਂ ਅੱਜ ਆਮ ਆਦਮੀ ਪਾਰਟੀ 'ਚ ਜੁਆਇਨ ਹੋਇਆ ਔਰ ਪਾਰਟੀ ਦੇ ਕੰਮਾਂ ਨੂੰ ਦੇਖ ਕੇ, ਜਿਵੇਂ ਬਾਬਾ ਵੀਰ ਸਿੰਘ ਹੋਣਾ ਦੱਸਿਆ ਕਿ ਕੋਈ ਉਹ ਵਿਰਲਾ ਹੀ ਬੰਦਾ ਹੋਊਗਾ ਜਿਹੜਾ ਬੇਸਮਝ ਹੋਊਗਾ, ਜਿਹੜਾ ਪਾਰਟੀਆਂ ਨੂੰ ਸਮਝਦਾ ਨਹੀਂ ਹੋਊਗਾ। ਕਹਿੰਦੇ ਅਸੀਂ ਸਤਾਰਾਂ ਸਾਲਾਂ ਦੇ ਪਾਰਟੀਆਂ 'ਚ ਰਹਿ ਕੇ ਵੇਖਿਆ ਕਿ ਦੂਸਰੀਆਂ ਰਵਾਇਤੀ ਪਾਰਟੀਆਂ ਪੰਜਾਂ ਸਾਲਾਂ ਬਾਅਦ ਲੋਕ ਬਦਲਾਅ ਕਰ ਦਿੰਦੇ ਸੀ, ਗੁੱਸਾ ਕਰਦੇ, ਪਰ ਇਸ ਵਾਰੀ ਚਾਰ ਸਾਲ ਤੋਂ ਆਮ ਆਦਮੀ ਪਾਰਟੀ ਦੇ ਕੰਮ ਦੇਖ ਕੇ ਅੱਜ ਪਿੰਡ ਪੱਡਿਆਂ ਵਾਲਿਆਂ ਨੇ ਇੱਕ ਤਰਫਾ ਫੈਸਲਾ ਕੀਤਾ ਕਿ ਉਹਨਾਂ ਸਾਰਿਆਂ ਨੇ ਆਮ ਆਦਮੀ ਪਾਰਟੀ ਜੁਆਇਨ ਕਰਨਾ।
ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਅੱਜ ਕਾਦੀਆਂ ਹਲਕੇ ਤੋਂ ਮ- ਮਿਸ਼ਨ ਦੋ ਹਜ਼ਾਰ ਸਤਾਈ ਆਪਣਾ ਬਚਾਓ ਦੀ ਜ- ਅੱਜ ਕੀਤੀ ਆਰੰਭਤਾ ਕੀਤੀ ਹੈ। ਉਹਨਾਂ ਨੇ ਕਿਹਾ ਗਿਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਦਿੱਲੀ ਵਾਲਿਆਂ ਦੇ ਇੱਥੇ ਰਾਜ ਨਹੀਂ, ਪੰਜਾਬੀ ਪੰਜਾਬ ਦਾ ਰਾਜ ਕਰਨਗੇ।
ਬਚਾਉਣਾ ਕਿਹਦੇ ਕੋਲ ਤੁਸੀਂ? ਪੰਜਾਬ ਨੂੰ ਬਚਾਉਣਾ ਕਿਹਦੇ ਕੋਲ ਆ? ਪੰਜਾਬ ਦਾ ਨੁਕਸਾਨ ਕਿੰਨਾ ਕੀਤਾ ਹੈ? ਗੱਲ ਤਾਂ ਇਹ ਵੇਖਣ ਵਾਲੀ ਹੈ। ਜਿਹੜਾ ਪੰਜਾਬ ਦੇ ਲੋਕਾਂ ਨੂੰ ਤੁਸੀਂ ਇਦਾਂ ਨਹੀਂ ਬੇਵਕੂਫ ਬਣਾ ਸਕਦੇ ਕਿ ਤੁਹਾਡੇ ਭਾਸ਼ਣ ਸੁਣ ਕੇ, ਤੁਹਾਡੀਆਂ ਤਕਰੀਰਾਂ ਸੁਣ ਕੇ ਲੋਕ ਤੁਹਾਡੇ ਮਗਰ ਲੱਗਣਗੇ। ਜਿੰਨਾ ਨੁਕਸਾਨ ਪੰਜਾਬ ਦਾ ਸ਼੍ਰੋਮਣੀ ਅਕਾਲੀ ਦਲ ਬਾਦਲ ਵੇਲੇ ਹੋਇਆ, ਅੱਜ ਤੱਕ ਪੰਜਾਬ 'ਚ ਨਹੀਂ ਹੋਇਆ।
ਸਭ ਤੋਂ ਵੱਡਾ ਨੁਕਸਾਨ ਹੋਇਆ ਜਿਹੜਾ ਇਹਨਾਂ ਜਵਾਨੀ ਬਰਬਾਦ ਕੀਤੀ ਆ ਔਰ ਚਿੱਟੇ ਦਾ ਨਸ਼ਾ ਜਿਹੜਾ ਅਕਾਲੀ ਦਲ ਵੇਲੇ ਪ੍ਰਫੁੱਲਤ ਹੋਇਆ ਪੰਜਾਬ 'ਚ, ਜਿਹੜਾ ਕੰਟਰੋਲ ਅੱਜ ਵੀ ਕੰਟਰੋਲ 'ਚ ਪੂਰਾ ਜੱਦੋ-ਜਹਿਦ ਕਰ ਰਹੀ ਆ ਆਮ ਆਦਮੀ ਪਾਰਟੀ। ਇਸ ਕਰਕੇ ਜੋ ਹਾਲਾਤ ਨੇ ਅਕਾਲੀ ਦਲ ਦੇ, ਇੱਕ ਐਮਐਲਏ ਆ ਅਕਾਲੀ ਦਲ ਕੋਲ ਇਸ ਵੇਲੇ, ਤਾਂ ਪਿਛਲੇ ਇਲੈਕਸ਼ਨਾਂ ਹੋ ਕੇ ਹਟੀਆਂ ਐਮਪੀ ਦੀਆਂ ਜਾਂ ਵਿਧਾਨ ਸਭਾ ਦੀਆਂ ਹੋ ਕੇ ਹਟੀਆਂ, ਅਕਾਲੀ ਦਲ ਕਿੱਥੇ ਸਟੈਂਡ ਕਰਨ ਡਿਆ ਜੀ? ਇਸ ਕਰਕੇ ਗੱਲਾਂ ਨਾਲ ਨਹੀਂ ਸਰਨਾ। ਜੋ ਤੁਸੀਂ ਮਹਾਰਾਜ ਦੀਆਂ, ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਾਈਆਂ, ਜੋ ਕੋਟਕਪੂਰਾ ਬੈਠੇ ਨਿ- ਨਿਹੱਥੇ ਜਿਹੜੇ ਸਾਡੇ ਸੀਗੇ ਸਿੱਖ ਭਾਈਚਾਰਕ, ਜਿਹੜਾ ਮਹਾਰਾਜ ਦੀ ਗੁਰਬਾਣੀ ਦਾ ਜਾਪ ਕਰਦੇ ਸੀਗੇ, ਉਹਨਾਂ ਤੇ ਬੈਠਿਆਂ ਤੇ ਤੁਸੀਂ ਗੋਲੀਆਂ ਚਲਾਈਆਂ, ਉਹ ਪੰਜਾਬ ਦੇ ਲੋਕਾਂ ਦੇ ਮਨਾਂ ਤੋਂ ਅਜੇ ਗਈਆਂ ਨਹੀਂ ਗੀਆਂ। ਇਸ ਕਰਕੇ ਤੁਹਾਨੂੰ ਭੁਲੇਖਾ ਹੈ। ਤੁਹਾਡਾ ਜਿੱਦਾਂ ਵੀਹ ਸੌ ਬਾਈ ਚ ਤੁਹਾਨੂੰ ਮਾਂਜਾ ਫੇਰਿਆ ਨਾ ਇਹਨਾਂ ਪੰਜਾਬ ਦੇ ਲੋਕਾਂ ਨੇ, ਤੁਹਾਨੂੰ ਦੁਬਾਰਾ ਮਾਂਜਾ ਉਸੇ ਤਰ੍ਹਾਂ ਫੇਰਨਗੇ।
ਇਹਨਾਂ ਦੇ ਇੱਕ ਸਾਬਕਾ ਮੰਤਰੀ ਦਾ ਬਿਆਨ ਆਇਆ ਕਿ ਸਾਡਾ ਬੀਜੇਪੀ ਨਾਲ ਕੋਈ ਅਲਾਇੰਸ ਨਹੀਂ ਹੋਏਗਾ, ਇੱਕ ਸੌ ਸਤਾਰਾਂ ਸੀਟਾਂ ਜਿਹੜੀ ਅਕਾਲੀ ਜੀ ਦਲ ਹੈ ਜਿਹੜੀ ਜਿੱਤ ਪ੍ਰਾਪਤ ਕਰੇਗੀ।
ਉਹ ਤਾਂ ਕਹਿਣ ਨੂੰ ਕੀ ਆ, ਜੋ ਮਰਜ਼ੀ ਕਹੀ ਜਾਣ। ਜਿੱਤ ਪ੍ਰਾਪਤ ਕਰੇਗੀ ਕਿ ਲੋਕਾਂ ਨੇ ਕਰਾਉਣੀ ਹੈ। ਲੋਕਾਂ ਦੇ ਵਿੱਚ ਜਾ ਕੇ ਤਾਂ ਦੇਖੋ, ਲੋਕ ਤੁਹਾਨੂੰ ਕਿਸ ਕਿਸ ਤਰੀਕੇ ਨਾਲ ਤੁਹਾਡਾ ਇੰਤਜ਼ਾਰ ਕਰ ਰਹੇ ਨੇ ਪਿੰਡਾਂ 'ਚ। ਤੁਹਾਨੂੰ ਕੀ ਲੱਗਦਾ ਲੋਕਾਂ ਨੂੰ ਯਾਦ ਭੁੱਲ ਗਿਆ ਅਜੇ? ਅਜੇ ਲੋਕਾਂ ਦੇ ਜ਼ਖਮ ਉਦਾਂ ਹੀ ਆ ਜਿਵੇਂ ਹੈਗੇ ਨੇ। ਇਸ ਕਰਕੇ ਭੁਲੇਖਾ ਜਿਹੜਾ ਵਾ ਉਹ ਸਤਾਈ 'ਚ ਫੇਰ ਲੋਕ ਦੂਰ ਕਰਨਗੇ ਇਹਨਾਂ ਦਾ।
ਕੱਲ ਮੋਗਾ ਰੈਲੀ ਦੇ ਵਿੱਚ ਡੀਜੀਪੀ ਸਾਹਿਬ ਨੇ ਭਾਸ਼ਣ ਦਿੱਤਾ, ਉਹਨੂੰ ਲੈ ਕੇ ਅੱਜ ਸੁਖਜਿੰਦਰ ਸਿੰਘ ਰੰਧਾਵਾ ਨੇ ਕੇਂਦਰ ਨੂੰ ਆਪਣੀ ਚਿੱਠੀ ਲਿਖੀ ਹੈ ਵੀ ਇਹ ਗੈਰ ਸੰਵਿਧਾਨਿਕ ਹੈ।
ਜਿਨ੍ਹਾਂ ਨੇ ਬਿਆਨ ਦਿੱਤਾ, ਜਿਹੜਾ ਡੀਜੀਪੀ ਹੈ ਪੰਜਾਬ, ਆਈਪੀਐਸ ਅਫਸਰ ਹੈ ਜਾਂ ਆਈ ਆਈਐਸ ਅਫਸਰ ਨੇ, ਕੀ ਉਹ ਸੁਖਜਿੰਦਰ ਸਾਹਿਬ ਸੁਖਜਿੰਦਰ ਸਿੰਘ ਰੰਧਾਵੇ ਨਾਲੋਂ ਘੱਟ ਪੜ੍ਹੇ ਲਿਖੇ ਨੇ? ਉਹਨਾਂ ਨੂੰ ਨਹੀਂ ਪਤਾ ਪ੍ਰੋਟੋਕੋਲ ਕੀ ਕਹਿੰਦਾ? ਜਿਹੜਾ ਬੰਦਾ ਪੰਜਾਬ ਦਾ ਡੀਜੀਪੀ ਹੋਵੇ, ਪੰਜਾਬ ਦਾ ਚੀਫ ਸੈਕਟਰੀ ਹੋਵੇ, ਕੀ ਉਹਨਾਂ ਨੂੰ ਉਹ ਘੱਟ ਪੜ੍ਹੇ ਲਿਖੇ ਨੇ? ਇਹ ਜ਼ਿਆਦਾ ਪੜ੍ਹੇ ਲਿਖੇ ਨੇ? ਇਹਨਾਂ ਨੂੰ ਜ਼ਿਆਦਾ ਕਾਨੂੰਨ ਦਾ ਪਤਾ, ਉਹਨਾਂ ਨੂੰ ਘੱਟ ਕਾਨੂੰਨ ਦਾ ਪਤਾ? ਚਿੱਠੀ ਲਿਖੀ ਆ, ਦੇਖ ਲਓ ਉਹਦਾ ਚਿੱਠੀ ਦਾ ਜਵਾਬ ਕੀ ਆਉਂਦਾ। ਕਹਿਣ ਨਾ ਜੋ ਮਰਜ਼ੀ ਕਰੀ ਜਾਓ, ਉਹਦੇ ਨਾਲ ਕੀ ਹੋਣਾ?